ਤੇ ਬ੍ਰੀਚ ਹੋਈ ਜਾਵੇ ਤਾਂ ਫਿਰ ਉਹਦੇ ਤਾਂ ਆਪਣੇ ਤੁਹਾਡੇ ਕੈਂਟਰ ਜਾਣਗੇ ਤਾਂ ਹੀ ਹੋਊਗਾ ਨਾ, ਅਦਰਵਾਈਜ਼ ਕਿੱਥੋਂ ਗੱਲ ਬਣੇਗੀ ਤੁਹਾਡੀ?
ਬ੍ਰੀਚ, ਹਾਂ। ਹਾਂਜੀ।
ਥੱਲੇ ਕਿਵੇਂ ਲੈ ਕੇ ਜਾਓਗੇ ਤੁਸੀਂ? It should be serviceable lane. Are you okay?
No, fine.
ਆ ਜਾਓ, ਤੁਹਾਨੂੰ ਦੇਖਦੇ ਹਾਂ। ਹਾਂ, ਇਹ ਅ, ਜਿਹੜਾ ਜਿ- ਜਿੰਨੇ ਜਿੰਨੇ ਵੀਕ ਪੁਆਇੰਟ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਕਰ ਰਹੇ ਹਾਂ ਜੀ, ਕਵਰ ਅਪ ਕਰ ਰਹੇ ਹਾਂ। ਇੱਕ ਇਹ ਪੁਆਇੰਟ ਜਿਹੜਾ ਵਲਨਰੇਬਲ ਸੀਗਾ, ਇਹਨੂੰ ਅਸੀਂ ਸਾਰੇ ਨੂੰ ਜਿਹੜਾ ਹੈਗਾ ਅ, ਇਹਨੂੰ ਸਟਰੈਂਥਨ ਕਰਕੇ ਹੁਣ ਜਿਹੜੀਆਂ ਵੀਹ ਹਜ਼ਾਰ ਬੋਰੀਆਂ ਵੀ ਇੱਥੇ ਭਰ ਕੇ ਰੱਖ ਰਹੇ ਹਾਂ। ਅ, ਵੈਸੇ ਵਾਹਿਗੁਰੂ ਦੀ ਕਿਰਪਾ ਹੈਗੀ ਆ ਪਟਿਆਲੇ ਤੇ ਅਜੇ ਤੱਕ ਆਪਾਂ ਨੂੰ ਲੋੜ ਨਹੀਂ ਪਈ ਔਰ ਉਮੀਦ ਹੈ ਕਿ ਨਹੀਂ ਪਏਗੀ। ਬਟ ਹੁਣ ਜਿਹੜੀ ਹੈਗੀ ਆ, ਪ੍ਰਸ਼ਾਸਨ ਜਿਹੜਾ ਹੈਗਾ ਹੁਣ ਚੁਸਤ ਦਰੁਸਤ ਹੋਇਆ। ਜਿਹੜੇ ਬਾਕੀ ਦੇ ਅੱਗੇ ਵੀ ਜਿੰਨੇ ਵੀ ਵੀਕ ਪੁਆਇੰਟ ਆ, ਸਾਰੇ ਕਵਰ ਕਰ ਰਹੇ ਹਾਂ। ਤਾਂ ਬਣੀ ਨਾ ਇਹ ਇਧਰੋਂ ਆ ਵੀ ਆ ਵੀ ਕਰੋਗੇ?
ਸਰ, ਇਹ ਕਰ ਰਹੇ ਹਾਂ, ਉਧਰ ਪਿੱਛੇ ਬੋਰੇ ਲਾਤੇ ਉਹ ਸਰ ਉਹਨੂੰ ਹੋਰ ਨੀਚੇ ਕਰਕੇ ਨਾ ਜੀ, ਉਹਦੇ ਉੱਪਰ ਹੋਰ
ਉਹ ਤਾਂ ਜਿਹੜਾ ਤੁਸੀਂ ਪਾਤਾ ਉਧਰੋਂ, ਠੀਕ ਹੈ।
ਗੈਪ ਪੂਰਾ ਭਰਦਾ।
ਪੂਰਾ।
ਉਹਦੇ ਨਾਲ ਜਿਹੜੇ ਤੁਹਾਡੇ ਵਿੱਚ ਹੈਗੇ ਨਾ ਉਹਦੇ ਵੱਡੇ ਵੱਡੇ, ਉਹਨਾਂ ਦੀ ਉਹਨਾਂ ਦੀ ਚਣਾਈ ਕਰਕੇ ਕੰਧ ਬਣਾ ਦਿਓ ਉਹਨਾਂ ਦੀ।
ਠੀਕ ਹੈ ਸਰ, ਉਹ ਕਰਵਾ
ਉਹਨਾਂ ਦੀ ਕੰਧ ਬਣ ਜਾਏਗੀ ਉਹਨਾਂ ਦੀ। ਉਹਨੂੰ ਐਦਾਂ ਸਿੱਟਣ ਦੀ ਬਜਾਏ ਨਾ ਜੀ, ਉਹਦੀ ਕੰਧ ਬਣਾ ਕੇ ਮਿੱਟੀ ਪਰਲੇ ਪਾਸੇ ਰਹਿ ਜਾਏ ਉਹਨਾਂ ਦੀ।
ਥੋੜੇ ਜਿਹੇ ਬੋਰੇ ਹੋਰ ਲੱਗ ਜਾਂਦੇ, ਉਸ ਤੋਂ ਬਾਅਦ ਲਾਵਾਂਗੇ ਅਸੀਂ ਉਹ ਬੈਗ ਤਾਂ ਕਿ ਬੋਰੇ ਵੀ ਹਿੱਲਣ।
ਹਾਂ, ਠੀਕ ਹੈ। ਇੱਥੇ ਪਾਈਪ।
ਅਸੀਂ ਆਏ, ਇੱਧਰਲੇ ਪਾਸੇ ਆ ਕੇ ਗੱਲ ਕਰਨ ਵਾਸਤੇ।
ਆ ਕੋਈ ਨਹੀਂ ਕਰਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜ਼ਰੂਰੀ ਹੈ ਜੀ, ਉਹਨਾਂ ਨੂੰ ਮਿਲਣਾ ਹੈ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦੌਲਤਪੁਰ ਵਾਲੇ ਸਾਡੇ
ਠੀਕ ਹੋ ਵਾਹਿਗੁਰੂ ਜੀ, ਠੀਕ ਹੈ।
ਦੌਲਤਪੁਰ ਤੋਂ।
ਹਾਂਜੀ ਹਾਂਜੀ
ਪੰਚ ਹੈ ਇੱਥੇ ਦੇ।
ਅੱਛਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਪੱਤਰਕਾਰ ਵੀ ਨਾਲ।
ਹਮਲਾਤ ਹੋਣਾ। ਬਣਾਵਾਂਗੇ, ਪਾਰਕ ਬਣਾਵਾਂਗੇ, ਝੂਲੇ ਲਾ ਦਾਂਗੇ।
ਪਏ ਨੇ ਸਾਰੇ। ਹਾਂਜੀ ਹਾਂਜੀ।
ਠੀਕ ਹੈ ਜੀ, ਜਿਮ ਲਾ ਦਾਂਗੇ।
ਇਹ ਤੁਹਾਡੇ ਹੱਥ 'ਚ ਆ ਸਰ।
ਬਹੁਤ ਧੰਨਵਾਦ ਹੋਏਗਾ ਤੁਹਾਡਾ ਜੀ।
ਅਸੀਂ ਪੰਚਾਇਤ ਹੈ, ਸਾਡਾ ਤਾਂ ਤੁਹਾਡੇ ਤੇ ਹੀ ਜ਼ੋਰ ਹੈ।
ਇੰਨਾ ਕੰਮ ਹੋ ਜਾਏਗਾ।
ਹਾਂਜੀ।
ਪਹਿਲਾਂ ਸਾਨੂੰ ਸੜਕ ਦਾ ਕਰਾ ਕੇ ਦੇ, ਬਹੁਤ ਬੁਰਾ ਹਾਲ ਲੰਘੇ।